ਸੰਦੀਪ, ਜੋ ਪਾਣੀ ਲਿਆ ਘੁੱਟ। ਹੈ ਤੈਨੂੰ ਕੀ ਹੋਇਆ? ਕਿਹੜੇ ਖਿਆਲਾਂ 'ਚ ਖੁੱਬੀ ਆ ਤੂੰ?
ਕੀ ਗੱਲ ਹੋਈ ਸੰਦੀਪ?
ਫੋਨ ਆਇਆ ਸੀ ਵਿੱਕੀ ਦਾ। ਆ ਆਨੀ ਬਹਾਨੇ ਮੈਨੂੰ ਮੋਟਰਸਾਈਕਲ ਸੁਣਾਉਣ ਡਿਆ ਸੀ, ਇਹ ਬੁਲਟ ਮੋਟਰਸਾਈਕਲ ਹੋਵੇ, ਕੜਾ ਕੁੜਾ ਪਵੇ, ਏਦਾਂ ਦੀਆਂ ਗੱਲਾਂ ਕਰਨ ਡਿਆ ਸੀ।
ਕੀ ਕਹਿੰਦਾ? ਨਹੀਂ, ਉਦਾਂ ਹੀ ਤੇਰੇ ਨਾਲ ਮਜ਼ਾਕ ਕਰਨ ਡਿਆ ਹੋਣਾ ਵਾ।
ਮੰਮੀ, ਇਹ ਗੱਲਾਂ ਮਜ਼ਾਕ ਕਰਨ ਵਾਲੀਆਂ ਵਾ? ਨਾਲੇ ਇਹੋ ਜਿਹੇ ਵੇਲੇ ਤੇ ਹੱਦ ਕਰ।
ਮੰਮੀ, ਤੁਹਾਨੂੰ ਅਜੇ ਮਜ਼ਾਕ ਲੱਗਣ ਡਿਆ ਵਾ ਉਹ। ਤੁਸੀਂ ਸੁਣ ਨਹੀਂ ਡੇ ਕਿ ਉਹ ਕਹਿਣ ਕੀ ਡਿਆ ਵਾ, ਕਿਹੜੀ ਜਗ੍ਹਾ ਤੋਂ ਬੋਲਣ ਡਿਆ ਵਾ? ਤੁਹਾਨੂੰ ਤਾਂ ਅਸੀਂ ਉਦੋਂ ਆਂਦੇ ਸੀ ਵੀ ਮੁੰਡਾ ਸਾਨੂੰ ਠੀਕ ਨਹੀਂ ਲੱਗਦਾ, ਪਰ ਤੁਸੀਂ ਆਂਦੇ ਨਹੀਂ, ਇਹ ਮੁੰਡੇ ਦਾ ਪਿਓ ਬਾਹਰ ਗਿਆ ਵਾ, ਮੁੰਡੇ ਨੂੰ ਪਿਆਲੀ ਆਉਂਦੀ ਆ, ਘਰ ਬਾਹਰ ਵੇਖੋ ਕਿੱਦਾਂ ਦਾ ਬਣਿਆ ਵਾ। ਲੈ ਪੈ ਗਈ ਨਾ ਠੰਡ ਹੁਣ, ਅਗਲਾ ਆਪਣੇ ਮੂੰਹ ਮੰਗਣ ਡਿਆ ਪਿਆ ਵਾ, ਪਰ ਤੁਸੀਂ ਕਿੱਥੇ ਸਾਡੀ ਮੰਨਦੇ ਸੀ? ਐਦਾਂ ਕਰੋ, ਚਲੋ ਉੱਠੋ, ਹੁਣੇ ਭਾਬੀ ਘਰ ਚੱਲੀਏ, ਉਹਨਾਂ ਮੈਂ ਜਾ ਕੇ ਗੱਲ ਕਰਕੇ ਉਹਨਾਂ ਨਾਲ ਵੀ ਇਹ ਭਲਾ ਕਿਵੇਂ ਦੀ ਗੱਲ ਹੋਈ, ਆਪਣੇ ਮੂੰਹ ਮੰਗਣ ਡਿਆ ਪਿਆ। ਉੱਠ ਚੱਲ ਆ।
ਵੇ ਤੂੰ ਬਹਿ ਜਾ ਰਮਾਨ ਦੇ ਨਾਲ, ਮੈਂ ਆਪੇ ਗੱਲ ਕਰ ਲੈਨੀ ਆ। ਮੈਂ ਉਹਨਾਂ ਹਿਸਾਬ ਨਾਲ ਗੱਲ ਕਰਾਂਗੀ, ਤੂੰ ਨਾ ਇੰਨਾ ਤੱਤਾ ਹੋ।
ਨਹੀਂ, ਆਹ ਕੀ ਗੱਲ ਹੋਈ? ਆ ਦੋ ਮਹੀਨੇ ਰਹਿ ਗਏ ਵਿਆਹ ਵਿੱਚ ਤੇ ਆਪਣੇ ਮੂੰਹ ਚੀਜ਼ਾਂ ਮੰਗਣ ਡਿਆ ਪਿਆ ਵਾ। ਤੂੰ ਤੇ ਆਨੀ ਆ ਵੀ ਇਹ ਪਹਿਲਾਂ ਸਮਝਾਇਆ ਭਾਬੀ ਨੂੰ ਵੀ ਉਹਨਾਂ ਕੋਲ ਹੈ ਨਹੀਂ ਕੁਛ ਵੀ ਇਹ।
ਕੋਈ ਗੱਲ ਨਹੀਂ, ਮੈਂ ਪੁੱਛ ਲੈਨੀ ਮਨਪ੍ਰੀਤ ਨੂੰ, ਸਾਰਾ ਕੁਝ ਪੁੱਛ ਕੇ ਨਾ ਤੈਨੂੰ ਮੈਂ ਆਣ ਕੇ ਦੱਸਣੀ ਆ। ਆ ਤੂੰ ਚੱਲ ਮੇਰੇ ਨਾਲ।
ਮੈਂ ਵੀ ਆਉਣਾ ਵਾ, ਤੁਸੀਂ ਉੱਥੇ ਜਾ ਕੇ ਕਿਹੜੀ ਗੱਲ ਕਰ ਲੈਣੀ ਆ?
ਵੇ ਤੂੰ ਜਨਾਨੀ ਦੇ ਨਾਲ ਹੋੜੇ ਮਿਹਣੇ ਭਿੜਦਾ ਚੰਗਾ ਲੱਗੇਗਾ? ਤੂੰ ਰਹਿਣ ਦੇ, ਅਸੀਂ ਆਪੇ ਦੋਵੇਂ ਜਣੀਆਂ ਗੱਲ ਕਰ ਆਉਂਦੀਆਂ ਵਾਂ।
ਅਸੀਂ ਅਸੀਂ ਗੱਲ ਕਰ ਆਉਣੀ ਆ ਵਾ। ਜਦੋਂ ਗੱਲ ਕਰਨ ਦਾ ਟਾਈਮ ਸੀ ਉਦੋਂ ਮੈਨੂੰ ਉੱਥੇ ਵਾਰੇ ਨਹੀਂ ਆਉਣ ਦਿੱਤਾ। ਸਾਡੇ ਦੋਵਾਂ ਭੈਣ ਭਰਾਵਾਂ ਦੀ ਮਾਸਾ ਮੰਨੀ ਵੀ ਨਹੀਂ ਕਿਤੇ। ਉਦੋਂ ਕਿਤੇ ਮੰਨ ਲੈਂਦੇ ਤੇ ਅੱਜ ਆਹ ਦਿਨ ਨਾ ਵੇਖਣੇ ਪੈਂਦੇ। ਐ ਘਰ ਬਾਹਰ ਵੇਖੋ ਮੁੰਡੇ ਦਾ ਚੰਗਾ ਭਲਾ ਬਣਿਆ ਵਾ। ਘਰ ਬਾਹਰ ਐ ਜਿਹਨੂੰ ਫੂਕਣਾ ਵਾ ਜਿੱਥੇ ਧੀ ਭੈਣ ਨੂੰ ਸੁੱਖ ਹੀ ਨਹੀਂ ਮਿਲਣਾ।
ਹੈ ਨੀ ਮਨਪ੍ਰੀਤ, ਤੂੰ ਕਿਹੜੇ ਯੁੱਗ ਦਾ ਸਾਡੇ ਕੋਲ ਬਦਲਾ ਲੈਣ ਲੱਗੀ ਆ? ਅਸੀਂ ਤੇਰਾ ਕੀ ਵਿਗਾੜਿਆ ਵਾ?
ਹਾਏ ਹਾਏ, ਹੋਇਆ ਕੀ ਆ?
ਤੈਨੂੰ ਭਲਾ ਪਤਾ ਹੀ ਨਹੀਂ ਮੈਂ ਹੋਇਆ ਕੀ ਆ।
ਬਹਿ ਤੇ ਜਾਓ, ਮੈਨੂੰ ਪਤਾ ਤਾਂ ਲੱਗੇ ਵੀ ਕਿਹੜੀ ਗੱਲ ਹੋ ਗਈ ਆ।
ਨਾ ਭਾਬੀ, ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ। ਓਦਾਂ ਤੁਸੀਂ ਵਿਚੋਲੇ ਜੇ, ਵਿਚੋਲਿਆਂ ਦਾ ਫਰਜ਼ ਹੁੰਦਾ ਵਾ ਗੱਲਾਂ ਬਾਤਾਂ ਇੱਧਰ ਉੱਧਰ ਕਰਨ ਦਾ, ਪਰ ਮੈਨੂੰ ਲੱਗਦਾ ਤੁਹਾਡੇ 'ਚ ਇੰਨੀ ਹਿੰਮਤ ਨਹੀਂ ਹੈਗੀ ਕਿ ਤੁਸੀਂ ਸਾਡੇ ਨਾਲ ਸਿੱਧੀ ਗੱਲ ਕਰਦੇ, ਤਾਈਓ ਗੱਲਾਂ ਵਿੱਕੀ ਨੇ ਕੀਤੀਆਂ ਮੇਰੇ ਨਾਲ।
ਵਿੱਕੀ ਨੇ?
ਹੋਰ।
ਹੈ ਨੀ, ਤੁਸੀਂ ਤੇ ਮਾਵਾਂ ਧੀਆਂ ਵਾਹ ਦੇ ਘੋੜੇ ਚੜੀਆਂ ਜੇ। ਮੈਨੂੰ ਗੱਲ ਦਾ ਤੇ ਪਤਾ ਲੱਗੇ ਵੀ ਹੋਈ ਕੀ ਆ, ਬਹਿ ਕੇ ਗੱਲ ਕਰੋ ਮੇਰੇ ਨਾਲ।
ਮੁੰਡਾ ਤੇ ਬੁਲਟ ਮੋਟਰਸਾਈਕਲ ਮੰਗਣ ਡਿਆ ਆ, ਸੋਨੇ ਦਾ ਸੈੱਟ ਮੰਗਣ ਡਿਆ ਆ, ਦੱਸ ਅਸੀਂ ਕਿੱਥੋਂ ਦਈਏ?
ਨਹੀਂ ਨਹੀਂ ਚਾਚੀ ਜੀ, ਤੁਹਾਨੂੰ ਭੁਲੇਖਾ ਲੱਗਾ ਹੋਣਾ ਵਾ, ਉਦਾਂ ਹੀ ਮਜ਼ਾਕ ਕਰਦਾ ਹੋਣਾ ਵਾ ਉਹ।
ਨਾ ਨਾ ਭਾਬੀ, ਮਜ਼ਾਕ ਨਹੀਂ ਉਹਨੇ ਕੋਈ ਵੀ ਕੀਤਾ, ਅਗਲੇ ਨੇ ਸਿੱਧੀਆਂ ਸਿੱਧੀਆਂ ਮੈਨੂੰ ਗੱਲਾਂ ਸੁਣਾਈਆਂ ਵਾ।
ਸੰਦੀਪ, ਤੂੰ ਮੈਨੂੰ ਇਹ ਦੱਸ ਵੀ ਵਿੱਕੀ ਨੇ ਤੈਨੂੰ ਸਿੱਧਾ ਸਿੱਧਾ ਕਿਹਾ ਵਾ ਵੀ ਬੁਲਟ ਲੈ ਕੇ ਆਵੀਂ?
ਸਿੱਧਾ ਤੇ ਨਹੀਂ ਭਾਬੀ ਮੈਨੂੰ ਉਹਨੇ ਕਿਹਾ, ਪਰ ਮੈਂ ਵੀ ਹੁਣ ਗਾੜੀ ਨਿਆਣੀ ਨਹੀਂ ਹੈਗੀ, ਰਮਜ ਪਛਾਣ ਲਈਦੀ ਆ ਬੰਦਾ ਕਿੱਥੋਂ ਬੋਲਣ ਡਿਆ ਤੇ ਕੀ ਗੱਲ ਕਹਿਣੀ ਚਾਹੁੰਦਾ ਆ। ਪਤਾ ਮੈਨੂੰ ਕੀ ਕਹਿੰਦਾ ਸੀ? ਰੋਟੀ ਪਾਣੀ ਤੇ ਖਰਚਾ ਘੱਟ ਹੀ ਕਰਿਓ। ਸਗੋਂ ਮੈਂ ਪਹਿਲਾਂ ਉਹਦੀਆਂ ਇਹ ਗੱਲਾਂ ਸੁਣ ਕੇ ਤੇ ਬੜੀ ਖੁਸ਼ ਹੋਈ ਵੀ ਚੱਲ ਅਸੀਂ ਐਵੇਂ ਸੋਚਦੇ ਹੁੰਨੇ ਹਾਂ ਇਹਦੇ ਬਾਰੇ ਮਾੜਾ, ਚੰਗਾ ਵਾ ਮੁੰਡਾ, ਸਾਡੇ ਬਾਰੇ ਸੋਚਦਾ ਵਾ ਕੱਖ। ਅਹੇ ਖਵਾਲਣ ਦਾ ਕੀ ਆ, ਖਵਾਲਣ ਨੂੰ ਤੇ ਜਿੰਨਾ ਮਰਜ਼ੀ ਖਵਾਲੀ ਜਾਓ, ਸਾਰਿਆਂ ਨੇ ਖਾ ਪੀ ਕੇ ਆਪਣੇ ਘਰ ਚਲ ਜਾਣਾ ਵਾ। ਇਹਦੇ ਨਾਲੋਂ ਚੰਗਾ ਵਾ ਬੰਦਾ ਆਪਣੀ ਕੋਈ ਚੀਜ਼ ਬਣਾ ਲੈਂਦਾ। ਚਲੋ ਪਹਿਲਾਂ ਤਾਂ ਮੈਂ ਸੁਣਦੀ ਰਹੀ, ਮੈਂ ਕਿਹਾ ਚੱਲ ਸਾਡੇ ਘਰ ਬਾਰੇ ਕਹਿਣ ਡਿਆ ਵਾ, ਚੰਗੀਆਂ ਗੱਲਾਂ ਹੀ ਕਹਿਣ ਡਿਆ ਵਾ, ਸਲਾਹ ਤੇ ਮਾੜੀ ਨਹੀਂ। ਪਰ ਬਾਅਦ ਵਿੱਚ ਪਤਾ ਕੀ ਆਂਦਾ, ਇਹਦੇ ਨਾਲੋਂ ਚੰਗਾ ਵਾ ਤੂੰ ਆਪਣਾ ਸੋਨੇ ਦਾ ਸੈੱਟ ਜਿਹੜਾ ਉਹ ਭਾਰਾ ਕਰਾ ਲਈ। ਦੂਜੀ ਗੱਲ ਇਹ ਜੀ, ਇਹਦੇ ਨਾਲੋਂ ਚੰਗਾ ਵਾ ਬੰਦਾ ਬੁਲਟ ਮੋਟਰਸਾਈਕਲ ਹੀ ਲੈ ਲਵੇ, ਹੋਰ ਨਹੀਂ ਕੋਈ ਗੱਲ। ਤੇ ਫਿਰ ਇਹਦੇ ਮਤਲਬ ਕੀ ਹੋਇਆ ਵਿੱਚੋਂ ਤੇ ਇਹੋ ਚਾਹੁੰਦਾ ਨਾ। ਮੈਨੂੰ ਕਹਿੰਦਾ ਇਹ ਮੇਰੇ ਵਾਸਤੇ ਕੜਾ ਨਹੀਂ ਬਣਾਇਆ। ਮੈਂ ਕਿਹਾ ਨਹੀਂ ਵੀ ਮੰਮੀ ਨੇ ਛਾਪ ਬਣਾਈ ਆ ਤੇ ਮੇਰੇ ਕੰਨਾਂ ਲਈ ਟੌਪਸ ਵਾ। ਅਹੇ ਬਸ ਇੰਨਾ ਕੁਛ ਹੀ ਕਹਿੰਦਾ ਬਣਾਇਆ, ਤੂੰ ਇਹ ਆਪਣੇ ਵਾਸਤੇ ਸੈੱਟ ਬਣਵਾਉਂਦੀ ਓ। ਆ ਗੱਲਾਂ ਕਰਨ ਵਾਲੀਆਂ ਉਹਦੇ। ਤੇ ਹੋਰ ਬੰਦਾ ਸਿੱਧੀ ਸਿੱਧੀ ਗੱਲ ਕਿੱਦਾਂ ਕਰਦਾ ਆ? ਅਗਲੇ ਨੇ ਸਾਰੀਆਂ ਗੱਲਾਂ ਤੇ ਸਮਝਾਤੀਆਂ।
ਅੜੀਏ ਮੈਨੂੰ ਨੀ ਯਕੀਨ ਆਉਣ ਡਿਆ ਵੀ ਉਹਨੇ ਇੰਨੀਆਂ ਗੱਲਾਂ ਕੀਤੀਆਂ ਹੋਣਗੀਆਂ।
ਲੈ ਮੈਂ ਝੂਠ ਥੋੜੀ ਬੋਲਣ ਡਈ ਆ।
ਤੈਨੂੰ ਤੇ ਯਕੀਨ ਨਹੀਂ ਆਉਣ ਡਿਆ ਤੇ ਸਾਡੀ ਰਾਤ ਦੀ ਨੀਂਦ ਉੱਡ ਗਈ ਆ ਵੀ ਇਹ ਕਿਹੜੀਆਂ ਗੱਲਾਂ ਕਰਨ ਡਿਆ ਤੇ ਕੀ ਇਹ ਕਰਨ ਡਿਆ ਤੇ ਇਹ ਕਿੱਦਾਂ ਰਿਸ਼ਤਾ ਸਿਰੇ ਚੜੂਗਾ। ਮੈਨੂੰ ਨਹੀਂ ਜਾਪਦਾ ਵੀ ਇਹ ਰਿਸ਼ਤਾ ਸਿਰੇ ਵੀ ਚੜੇਗਾ। ਜੇ ਮੂੰਹ ਮੂੰਹ ਮੁੰਡਾ ਮੰਗਦਾ ਆ ਤੇ ਫਿਰ ਰਿਸ਼ਤਾ ਕਿੱਦਾਂ ਕਰੀਏ ਆਪਣੀ ਕੁੜੀ ਦਾ ਅਸੀਂ ਉੱਥੇ? ਅੱਜ ਇਹ ਚੀਜ਼ਾਂ ਮੰਗਦਾ ਆ, ਕੱਲ ਵਿਆਹ ਹੋ ਗਿਆ ਫਿਰ ਆਖੇਗਾ ਮੈਨੂੰ ਗੱਡੀ ਚਾਹੀਦੀ ਹੈ। ਅਸੀਂ ਗੱਡੀ ਕਿੱਥੋਂ ਦੇਣ ਜੋਗੇ ਆ?
ਹਾਂ ਨਹੀਂ, ਇਹ ਤੇ ਗੱਲ ਤੁਹਾਡੀ ਸਹੀ ਆ। ਚੱਲ ਏਦਾਂ ਕਰਦੇ ਆ, ਤਿਆਰ ਹੋ ਕੇ ਤੇ ਜਾਂਦੇ ਆ, ਉਹਨੂੰ ਪੁੱਛਦੇ ਆ ਕੰਜਰ ਨੂੰ ਵੀ ਕੀ ਕਿਹੜੀਆਂ ਗੱਲਾਂ ਕੀਤੀਆਂ ਈ ਆ ਤੂੰ।
ਪੁੱਛ ਲਈ ਬੇਸ਼ੱਕ, ਮੂੰਹ ਤੇ ਕਰਾ ਲਈ ਭਾਵੇਂ ਫੋਨ ਲਾ ਕੇ।
ਉਹਨੇ ਆਪਣੀ ਮਾਂ ਨੂੰ ਵੀ ਦੱਸਿਆ ਸੀ?
ਕੀ ਪਤਾ ਦੱਸਿਆ ਕਿ ਨਹੀਂ ਦੱਸਿਆ।
ਮਾਂ ਨਾਲ ਨਹੀਂ ਗੱਲ ਕਰਾਈ, ਮੈਂ ਕਿਹਾ ਸੀ ਉਹਨੂੰ ਵੀ ਆਪਣੀ ਮੰਮੀ ਨਾਲ ਗੱਲ ਕਰਾਓ, ਕਹਿੰਦਾ ਮੈਂ ਦੱਸ ਦੂੰ ਮੰਮੀ ਨੂੰ ਆਪੇ ਸਾਰੀ ਗੱਲ।
ਅੜੀਏ ਭਾਬੀ ਨੇ ਨਹੀਂ ਇੰਨੀ ਗੱਲ ਕਰਨ ਦੇਣੀ ਉਹਨੂੰ।
ਉਹਨਾਂ ਹੋਰ ਕਿਸੇ ਜੀ ਨੇ ਨਹੀਂ ਗੱਲ ਕੀਤੀ, ਕੀਤੀਆਂ ਤਾਂ ਸਾਰੀਆਂ ਵਿੱਕੀ ਨੇ ਹੀ ਗੱਲਾਂ ਵਾ। ਪਰ ਭਾਬੀ ਹੁਣ ਇਹ ਤੇ ਰਿਸ਼ਤਾ ਖਰਾਬ ਕਰਨ ਵਾਲੀ ਗੱਲ ਆ ਨਾ, ਉੱਤੋਂ ਹੁਣ ਸਾਰੇ ਰਿਸ਼ਤੇਦਾਰਾਂ ਨੂੰ ਵੀ ਦੱਸ ਦਿੱਤਾ, ਦਿਨ ਵੀ ਮਿੱਥ ਲਿਆ, ਹੈਂ ਤਿਆਰੀ ਹੋਣ ਡਈ ਉਧਰੋਂ, ਤੇ ਉਧਰੋਂ ਹੁਣ ਇਹ ਇਦਾਂ ਦੀਆਂ ਗੱਲਾਂ ਕਰਨ ਡਿਆ ਪਿਆ, ਇਹ ਚੰਗੀ ਗੱਲ ਵਾ?
ਸਾਰੀ ਤਿਆਰੀ ਹੋਣ ਡਈ ਆ ਘਰ ਦੇ ਵਿੱਚ।
ਕੋਈ ਨਹੀਂ, ਇਹਨੂੰ ਉੱਥੇ ਜਾ ਕੇ ਕਰਦੇ ਆ ਤੇ ਝਾੜ ਝੰਬ ਵੀ ਚਾਹੁੰਦਾ ਕੀ ਆ ਤੂੰ ਇੱਥੇ ਦੱਸ ਹੁਣ ਸਾਨੂੰ।
ਸੋਨੂ ਵੀਰ ਦਾ ਤੁਹਾਨੂੰ ਉਦਾਂ ਹੀ ਪਤਾ ਉਹਦਾ ਸੁਭਾਅ ਕਿੰਨਾ ਕੌੜਾ ਵਾ, ਉਹ ਤੇ ਪਹਿਲੇ ਦਿਨ ਤੋਂ ਹੀ ਨਹੀਂ ਮੰਨਦਾ। ਆਹ ਤੇ ਮੰਮੀ ਦਾ ਸਾਰਾ ਕਸੂਰ ਵਾ, ਅਸੀਂ ਬੜਾ ਇਹਨੂੰ ਕਿਹਾ ਸੀ।
ਮੈਂ ਹੀ ਕਹਿੰਦੀ ਆ ਨਹੀਂ ਚੰਗਾ ਭਲਾ ਮੁੰਡਾ ਆ, ਵਿੱਚ ਤੇਰੀ ਭਾਬੀ ਆ, ਕੁਛ ਨਹੀਂ ਹੁੰਦਾ, ਉਹਦਾ ਤੇ ਭਤੀਆ ਵਾ। ਅਸੀਂ ਏਦਾਂ ਕਰ ਕਰਕੇ ਮੈਂ ਰਿਸ਼ਤਾ ਖਿਲਾ ਰਿਹਾ ਸੀਗਾ ਤੇ ਇਹਨੇ ਤੇ ਖੋ ਖੋਤਾ ਹੀ ਖੂਹ 'ਚ ਪਾਤਾ ਹੈ।
ਚੱਲ ਚੱਲ ਅੜੀਏ, ਆਹ ਸਿਆਣਾ ਬੰਦਾ ਤਾਂ ਹਰ ਇੱਕ ਚਾਹੁੰਦਾ ਹੀ ਆ ਨਾ ਵੀ ਮੇਰਾ ਧੀ ਪੁੱਤ ਚੰਗੇ ਥਾਂ ਤੇ ਜਾਵੇ। ਥਾਂ ਤੇ ਨਹੀਂ ਸੀ ਮਾੜਾ, ਹੁਣ ਉਹਦੀਆਂ ਗੱਲਾਂ ਕਰਤੂਤਾਂ ਹੀ ਆਪਦੀਆਂ ਮਾੜੀਆਂ ਵਾ ਤੇ।
ਭਾਬੀ, ਜਾ ਕੇ ਤੇ ਉੱਥੇ ਸਾਰੀ ਗੱਲ ਕਲੀਅਰ ਕਰੋ ਪਹਿਲਾਂ, ਸਾਰੀਆਂ ਗੱਲਾਂ ਖੋਲੋ ਵੀ ਇਹ ਕੀ ਚਾਹੁੰਦੇ ਆ।
ਗੱਲਾਂ ਮੈਂ ਕੱਲੀ ਨੇ ਨਹੀਂ ਖੋਲਣੀਆਂ ਜਾ ਕੇ, ਮੁੜ ਕੇ ਤੁਸੀਂ ਮੇਰੇ ਤੇ ਯਕੀਨ ਨਾ ਕਰੋ। ਚਾਚੀ ਜੀ, ਤੁਸੀਂ ਤੇ ਸੋਨੂੰ ਨੂੰ ਨਾਲ ਤਿਆਰ ਕਰੋ ਤੇ ਜਾਂਦੇ ਆ ਨਾ ਉੱਥੇ, ਉੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਆਉਂਦੇ ਆ। ਮੈਂ ਤੇ ਉੱਥੇ ਤੇ ਮੈਂ ਕਦੀ ਕਦਾਈ ਜਾਣਾ, ਗੁਆਂਢ ਦੀ ਤੇ ਨਿੱਤ ਲੋੜ ਹੁੰਦੀ ਆ। ਚਲੋ ਉੱਠੋ ਤਾਂ ਚੱਲੀਏ।
ਚੱਲ ਫਿਰ ਹੋਈਏ ਤਿਆਰ।
ਆਹੋ, ਤਿਆਰ ਹੋਵੋ ਤੁਸੀਂ, ਮੈਂ ਵੀ ਤਿਆਰ ਹੋ ਕੇ ਆ ਗਈ ਬਸ।
ਵੇ ਆਹ ਚੰਗਾ ਕੀਤਾ ਈ, ਪੱਠੇ ਕੁਤਰ ਲਿਆਉਂਦਿਆਂ ਨੂੰ। ਮੂੰਹ ਹੱਥ ਧੋ ਤੇ ਸਾਨੂੰ ਜਾਣਾ ਪੈਣਾ ਮੁੰਡੇ ਵਾਲਿਆਂ ਦੇ ਘਰ, ਛੇਤੀ ਕਰ।
ਕਿਉਂ, ਭਾਬੀ ਨਾਲ ਗੱਲ ਨਹੀਂ ਹੋਈ? ਉਹਨਾਂ ਕੀ ਆਖਿਆ?
ਵੇ ਉਹ- ਉਹਨੂੰ ਤੇ ਕਿਸੇ ਗੱਲ ਦਾ ਹੀ ਨਹੀਂ ਪਤਾ ਹੈਗਾ।
ਉਹਨੂੰ
ਗੱਲ ਦਾ ਨਹੀਂ ਪਤਾ?
ਆਹੋ।
ਸੰਦੀਪ, ਤੂੰ ਗੱਲ ਕੀਤੀ ਨਾ ਉਹਨਾਂ ਵੀ ਕੀ ਦੱਸਿਆ ਨੇ?
ਮੈਂ ਸਾਰੀ ਗੱਲ ਕਰਕੇ ਹੀ ਆਈ ਆ, ਪਰ ਉਹ ਆਂਦੀ ਆਂਦੀ ਮੇਰੇ ਗਾੜੀ ਕਦੀ ਕਿਸੇ ਨੇ ਨਾਂ ਨਹੀਂ ਲਿਆ ਇਹੋ ਜਿਹੀ ਕਿਸੇ ਗੱਲ ਦਾ। ਬਾਕੀ ਉਹ ਆਂਦੀ ਆ ਵੀ ਮੂੰਹ ਤੇ ਗੱਲ ਕਰਦੇ ਆ ਜੋ ਵੀ ਆ, ਤੇ ਤੁਸੀਂ ਮੇਰੇ ਨਾਲ ਚੱਲੋ, ਨਾਲੇ ਤੁਹਾਨੂੰ ਵੀ ਸਾਰੀ ਸੱਚਾਈ ਦਾ ਪਤਾ ਲੱਗੂਗਾ ਵੀ ਉਹਨੇ ਗੱਲਾਂ ਕੀਤੀਆਂ ਵਾਕਿਆ ਇਦਾਂ ਦੀਆਂ।
ਚਲੋ ਉੱਥੇ ਚੱਲ ਜਾਂਦੇ ਆ।
ਤੇ ਤੁਸੀਂ ਤੇ ਮੰਮੀ ਜਾਓਗੇ ਫਿਰ?
ਕੋਈ ਨਹੀਂ, ਆਪਾਂ ਦੋਵਾਂ ਚੱਲ ਜਾਂਦੇ ਆ।
ਅਸੀਂ ਦੋਵੇਂ ਚੱਲ ਜੰਨੇ ਆ।
ਆਹੋ, ਸਿੱਧੀ ਗੱਲ ਇੱਕ ਨਿਬੇੜ ਲਿਓ, ਜੇ ਤੇ ਉਹਨਾਂ ਦੀ ਕੋਈ ਮੰਗ ਹੋਊਗੀ ਤੇ ਉੱਥੇ ਜਵਾਬ ਦੇ ਆਇਓ ਸਾਡੇ ਕੋਲ।
ਉਹ ਤਾਂ ਮੈਂ ਜਵਾਬ ਉਸੇ ਦਿਨ ਹੀ ਦੇ ਆਉਣਾ ਸੀ ਜਿੱਦਣ ਆਪਾਂ ਵੇਖਣ ਗਏ ਸੀ।
ਆਹੋ।
ਅਸਲ ਮੰਮੀ ਨੇ ਆਖਿਆ ਸੀ ਨਹੀਂ ਇਹ ਤੁਸੀਂ ਘਰ ਬਾਹਰ ਵੇਖ ਲਓ। ਮੈਨੂੰ ਤਾਂ ਵੇਖਦਿਆਂ ਸਾਰੇ ਮੁੰਡੇ ਦੀ ਕਰਤੂਤ ਦਾ ਪਤਾ ਲੱਗ ਗਿਆ ਸੀ ਵੀ ਇਹਨੇ ਕੀ ਕੁਝ ਕਰਨਾ ਵਾ।
ਚੱਲ ਕੋਈ ਗੱਲ ਨਹੀਂ, ਹਜੇ ਵੀ ਕੀ ਡੁੱਲਿਆ ਬੇੜਾਂ ਦਾ ਵੀ। ਵੇ ਇਹ ਵੀ ਜ਼ਿਆਦਾ ਗੱਲ ਚੁੱਕਣ ਡਈ ਆ, ਮੁੰਡੇ ਨੇ ਸਿੱਧਾ ਥੋੜਾ ਇਹਨੂੰ ਕਿਹਾ ਵਾ ਵੀ ਸਾਨੂੰ ਆਹ ਆਹ ਚੀਜ਼ਾਂ ਚਾਹੀਦੀਆਂ ਨੇ।
ਚੱਲ ਕੋਈ ਨਹੀਂ, ਚੱਲੇ ਆ ਨਾ ਉੱਥੇ, ਸਾਰਾ ਭੁਲੇਖਾ ਨਿਕਲ ਜਾਂਦਾ ਵਾ ਵੀ ਕੀ ਕਿਹਾ ਮੁੰਡੇ ਨੇ।
ਚੱਲ ਚੱਲ ਆ ਜਾ, ਮੂੰਹ ਹੱਥ ਧੋ ਤੇ ਪਾ ਕੱਪੜੇ।
ਲੈ ਪ੍ਰਾਹੁਣੇ ਆਏ ਆ। ਹੈਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਠੀਕ ਠਾਕ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਭੈਣ ਜੀ।
ਮਾਸੀ ਮਾਸੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਹਿ ਜਾਓ,
ਇੱਥੇ ਜਾਓ ਮੰਮੀ ਇੱਥੇ।
ਬਹਿ ਜਾਓ। ਮਨਪ੍ਰੀਤ, ਉਰੇ ਆ ਜਰਾ ਕੁ। ਮਨਪ੍ਰੀਤ, ਤੂੰ ਕੋਈ ਮੈਨੂੰ ਫੋਨ ਤੇ ਕਰ ਦਿੰਦੀ ਵੀ ਅਸੀਂ ਆਉਣਾ ਵਾ।
ਹਾਂਜੀ।
ਨਾ ਤੂੰ ਕੋਈ ਫੋਨ ਕੀਤਾ, ਨਾ ਕੋਈ ਕੋ
ਇੱਧਰ ਆ, ਤੈਨੂੰ ਮੈਂ ਦੱਸਾਂ।
ਹਾਏ, ਗੱਲ ਵੀ ਦੱਸ ਕੀ ਆ?
ਗੱਲ ਤੁਹਾਨੂੰ ਮੈਂ ਕੀ ਦੱਸਾਂ, ਤੁਸੀਂ ਸਹੁੰ ਖਾਧੀ ਆ ਮਾਂ ਪੁੱਤਾਂ ਨੇ ਵੀ ਮੇਰੀ ਬੀਤੀ ਕਰਨੀ ਹੁੰਦੀ ਆ, ਕਦੀ ਤੁਸੀਂ ਕਰ ਲਈ, ਕਦੀ ਤੁਸੀਂ ਉਹਨਾਂ ਕੋ ਕਰਾਤੀ।
ਹਾਏ ਹਾਏ, ਗੱਲ ਕੀ ਹੋਈ ਆ? ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂ ਪਤਾ।
ਆਹੋ, ਤੈਨੂੰ ਤਾਂ ਨਹੀਂ ਗੱਲ ਦਾ ਪਤਾ ਭਾਬੀ ਕਿਸੇ ਦਾ ਵੀ, ਹਨਾ?
ਐਵੇਂ ਪਈ ਜਾਣ ਨਹੀਂ ਆ ਮੈਨੂੰ ਤੇ ਐਵੇਂ ਲਾਲ ਹੋਈ ਜਾਣ ਡਈ ਆ ਖੱਟੀ ਪੀਲੀ। ਗੱਲ ਦੱਸ ਮੈਨੂੰ, ਗੱਲ ਕੀ ਆ?
ਗੱਲ ਕੀ, ਜਿੱਦਣ ਤੇ ਇੱਥੇ ਆਏ ਸੀ ਵੇਖਣ, ਉਦੋਂ ਤੈਨੂੰ ਪੁੱਛਿਆ ਸੀ ਵੀ ਭਾਬੀ ਕੋਈ ਮੰਗ ਤੇ ਨਹੀਂ ਤੇਰੀ? ਤੂੰ ਆਖਿਆ ਨਾ, ਮੈਨੂੰ ਤਾਂ ਧੀ ਧੀ ਚਾਹੀਦੀ। ਹੁਣ ਤੁਹਾਨੂੰ ਬੁਲਟ ਵੀ ਚਾਹੀਦਾ ਤੇ ਤੁਹਾਨੂੰ ਸੋਨਾ ਵੀ ਚਾਹੀਦਾ।
ਹਾਏ ਨੀ ਮੈਂ ਮਰ ਜਾ ਨੀ, ਇੰਨੀ ਗੱਲ ਮੈਂ ਮੇਰੇ ਮੂੰਹੋਂ ਸੁਣੀ ਆ ਤੂੰ ਇੰਨੀ ਗੱਲ?
ਤੇਰੇ ਮੁੰਡੇ ਨੇ ਕਹੀ ਵਹੁਟੀ ਨੂੰ।
ਤੇ ਮੁੰਡੇ ਨੇ ਮਰਜਰੇ ਦਾ ਮੈਨੂੰ ਕੀ ਪਤਾ ਮੁੰਡਾ ਕੀ ਕਿਹੜੀਆਂ ਉਹਦੇ ਨਾਲ ਗੱਲਾਂ ਕਰਦਾ ਰਹਿੰਦਾ ਵਾ।
ਕਰਦਾ ਰਹਿੰਦਾ ਉਹ ਘ- ਮੇਰੇ ਘਰ ਆਣ ਕੇ ਤੇ ਮੇਰੇ ਸਿਰ ਦਿਆਂ ਵਾਲਾਂ ਨੂੰ ਪੈਣ ਡਏ ਸੀ।
ਇਹਨੂੰ ਮਰ ਜਣੇ ਨੂੰ ਮਾਸਾ ਹੀ ਸ਼ਰਮ ਨਹੀਂ ਹੈਗੀ। ਮੈਂ ਤਾਈਓ ਇਹਨੂੰ ਵੱਢਦੀ ਹੁੰਨੀ ਆ, ਕੰਜਰਾ ਇੰਨੀਆਂ ਗੱਲਾਂ ਉਹਦੇ ਨਾਲ ਨਾ ਕਰਿਆ ਕਰ, ਕੋਈ ਨਾ ਕੋਈ ਗੱਲ ਮੂੰਹੋਂ ਗਲਤ ਨਿਕਲ ਜਾਂਦੀ ਆ। ਇਹ ਮਰ ਜਾਣਾ ਨਹੀਂ ਹਟਦਾ।
ਉਹ ਆਂਦੇ ਹਾਂ ਜਾ, ਤੈਨੂੰ ਤੇ ਪਤਾ ਹੀ ਨਹੀਂ ਕਿਸੇ ਗੱਲ ਦਾ, ਤੂੰ ਤੇ ਹੁਣ ਚੁੱਪ ਹੋ ਗਈ ਆ, ਤੂੰ ਤੇ ਕਹਿਣ ਦੀ ਮਾਰੀ ਹੁਣ ਮੁੰਡੇ ਕੋ ਘਵਾਉਣ ਡੈ ਪਈ ਆ। ਅਗਲਿਆਂ ਨੇ ਮੇਰੇ ਵੀ ਬੀਤੀ ਕੀਤੀ ਰੱਜ ਕੇ, ਅੱਗੇ ਤੁਸੀਂ ਘਰ ਜਾ ਕੇ ਘਰ ਆਏ, ਹੁਣ ਰਹਿੰਦੀ ਹੁੰਦੀ ਇਹਨਾਂ ਕਰ ਲਈ।
ਹਾਂ ਨੀ ਭੈਣਾ ਮੈਂ ਕੀ ਕਰਾਂ, ਮੈਨੂੰ ਕੀ ਪਤਾ ਇਹ ਸ਼ੋਕਰਵਾਦਾ ਅੱਜ ਕੱਲ ਦਾ ਕੀ ਕਰਦਾ ਫਿਰਦਾ ਵਾ। ਹੱਦ ਹੀ ਹੋਈ ਸੱਚੀ।
ਕਰਦਾ ਫਿਰਦਾ ਵਾ। ਤੈਨੂੰ ਮਾਸਾ ਨੀ ਘਰ ਪਤਾ?
ਉਹਦਾ ਮੈਨੂੰ ਨਹੀਂ ਯਕੀਨ ਆਉਣ ਡਿਆ ਵੀ ਵਿੱਕੀ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਹੋਣਗੀਆਂ।
ਹੁਣ ਗਿਆ ਕਿੱਥੇ ਆ?
ਇੱਥੇ ਕਿਤੇ ਹੋਣਾ ਵਾ ਕਿ ਜਾਣਾ ਉਹਨੇ ਕਿੱਥੇ ਆ?
ਤੇ ਕੋਈ ਨੀ, ਤੇਰੇ ਮੂੰਹ ਤੇ ਪੁੱਛ ਲੈਨੇ ਆ ਉਹਨੂੰ।
ਤੇ ਪੁੱਛ ਲਾ, ਮੈਨੂੰ ਨਹੀਂ ਯਕੀਨ ਵੀ ਮੇਰੇ ਮੁੰਡੇ ਨੇ ਇਦਾਂ ਦੀਆਂ ਗੱਲਾਂ ਆਖੀਆਂ ਹੋਣਗੀਆਂ।
ਉਹ ਤੇ ਕੁੜੀ ਵੀ ਨਾਲ ਆਉਣ ਨੂੰ ਤਿਆਰ ਸੀ ਜਿਹਦੇ ਨਾਲ ਗੱਲਾਂ ਕੀਤੀਆਂ ਵਾ। ਉਹ ਤੇ ਮੈਂ ਡੱਕਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਾਂ ਜਾਂਦੇ ਆ ਜੀ।
ਨਹੀਂ ਐਵੇਂ ਝੂਠ ਬੋਲਦੇ ਹੋਣੇ ਈ ਉਹ।
ਆਹੋ, ਉਹਨਾਂ ਨੇ ਭਾਬੀ ਝੂਠ ਹੀ ਬੋਲਣਾ ਕਿ ਉਹ ਤੇ ਮਾਵਾਂ ਧੀਆਂ ਉੱਥੇ ਮੇਰੇ ਘਰ ਗਈਆਂ ਸੀ।
ਉਹ ਜਾਣਦੇ ਤੂੰ ਅੱਜ ਕੱਲ ਅੱਜ ਕੱਲ ਦੇ ਨਿਆਣੇ ਜਿਹੜੇ ਬਥੇਰੀਆਂ ਗੱਲਾਂ ਬਣਾ ਲੈਂਦੇ ਆ। ਉਹਨੇ ਭਾਵੇਂ ਵੀ
ਇਹ ਗੱਲ ਵੇਖੀ, ਤੇਰੇ ਮੁੰਡੇ 'ਚ ਕਸੂਰ ਨਿਕਲਣਾ ਹੀ ਆ, ਮੈਂ ਤੈਨੂੰ ਦੱਸਦਾ।
ਤੇ ਉਹਨੇ ਕੀ ਪਤਾ ਹਾਸੇ ਭਾਣੇ ਮਜ਼ਾਕ ਨਾਲ ਹੀ ਨਹੀਂ ਕਹਿ ਤਾ ਕਿਤੇ ਵੀ।
ਹਾਸੇ ਭਾਣੇ ਮਜ਼ਾਕ ਨਾ ਉਹਨੇ ਗਾੜੀਆਂ ਆਖਿਆ ਵੀ ਕੀ ਬਣਾਇਆ? ਉਹਨੇ ਆਖਿਆ ਮੇਰੀ ਮੰਮੀ ਨੇ ਮੇਰੇ ਟੋਪਸ ਬਣਾਏ ਆ। ਤੇ ਆਂਦਾ ਮੇਰੇ ਲਈ ਕੀ ਬਣਾਇਆ? ਆਂਦੇ ਤੇਰੇ ਲਈ ਛਾਪ ਬਣਾਈ। ਆਂਦਾ ਅੱਛਾ, ਕੜਾ ਕੁੜਾ ਨਹੀਂ ਮੇਰੇ ਲਈ ਬਣਾ ਸਕਦੇ? ਉਹਨੂੰ ਕਹਿੰਦਾ ਸੈੱਟ ਬਣਵਾਉਣੀ ਹੋ ਤੇ ਤੁਸੀਂ ਤੇ ਬਿਲਕੁਲ ਹੀ ਮਰ ਗਏ ਜੇ, ਤੁਸੀਂ ਫਲਾਨ ਜੇ, ਤੁਸੀਂ ਠੀਕ ਜੇ, ਇਹੋ ਜਿਹੀਆਂ ਗੱਲਾਂ ਕਰਦਾ ਹੀ ਫੋਨ ਤੇ। ਹੁਣ ਘੁੱਗੀ ਜੀ ਬਣ ਕੇ ਬਹਿ ਰਹੀ ਆ, ਹੁਣ ਕਰ ਆਪਣੀ ਔਲਾਦ ਨੂੰ ਗੰਦੀ ਨੂੰ ਫੋਨ ਵੀ ਉਹਨਾਂ ਦੇ ਆਣ ਕੇ ਤੇ ਗੱਲ ਕਰ ਮੂੰਹ ਤੇ। ਚੱਲ ਆ ਹੁਣ।
ਮਨਪ੍ਰੀਤ ਮੇਰੀ ਗੱਲ ਸੁਣ, ਉਹਨਾਂ ਨੂੰ ਨਾ ਇੱਥੇ ਅੰਦਰ ਬਿਠਾ ਲਾ, ਬਾਹਰ ਗੱਲਬਾਤ ਕੋਈ ਵੀ ਹੋਈ ਰੌਲਾ ਪੈ ਜਾਣਾ ਈ ਓ। ਤੇ ਤੈਨੂੰ ਪਤਾ ਤੇਰੀ ਵੱਡੀ ਭਾਬੀ ਕਿੱਦਾਂ ਦੀ ਆ, ਇੰਨੀ ਕੁ ਗੱਲ ਦਾ ਉਹਨੂੰ ਪਤਾ ਲੱਗ ਗਿਆ ਤੇ ਉਹਨੇ ਐਡੀ ਵੱਡੀ ਕਰਕੇ ਤੇ ਸਾਰੇ ਪਿੰਡ 'ਚ ਧਮਾ ਦੇਣੀ ਓ।
ਭਾਬੀ ਜੇ ਇੰਨਾ ਡਰ ਹੁੰਦਾ ਤੇ ਗੱਲ ਕਰਦਾ ਹੀ ਨਾ, ਹੁਣ ਅਗਲਿਆਂ ਦੇ ਮੂੰਹ ਚੜ ਬੋਲਣਾ ਹੀ ਆ ਨਾ।
ਚੱਲ ਮੈਂ ਉਹਨੂੰ ਫੋਨ ਲਾਉਣੀ ਆ, ਤੂੰ ਉਹਨਾਂ ਨੂੰ ਅੰਦਰ ਲਿਆ ਜਾ।
ਸੋਨੂੰ, ਚਾਚੀ ਜੀ ਆ ਜਾਓ, ਉੱਥੇ ਅੰਦਰ ਬਹਿਨੇ ਆ।
ਕੋਈ ਨਹੀਂ, ਇੱਥੇ ਕੀ ਆ, ਇੱਥੇ ਬੈ-
ਨਹੀਂ ਕੋਈ ਨਹੀਂ, ਆ ਜਾਓ, ਉੱਥੇ ਬਹਿ ਜਾਂਦੇ ਆ, ਆ ਜਾਓ।
ਚਲੋ।
ਭੈਣ ਜੀ ਕੀ ਗੱਲ ਹੋਈ ਆ? ਮਨਪ੍ਰੀਤ ਬੜੀ ਮੇਰੇ ਨਾਲ ਗਰਮ ਹੋਣ ਡਈ ਸੀ।
ਭੈਣ ਜੀ, ਤੁਹਾਨੂੰ ਕੋਈ ਭੁਲੇਖਾ ਨਹੀਂ ਹੈਗਾ, ਤੁਹਾਨੂੰ ਸਾਰਾ ਹੀ ਪਤਾ ਆ। ਜੋ ਤੁਹਾਡਾ ਮੁੰਡਾ ਕਰਦਾ, ਜੋ ਤੁਸੀਂ ਕਰਦੇ, ਸਭ ਸਲਾਹ ਨਾਲ ਹੀ ਹੋਣ ਡਿਆ ਵਾ। ਜਦੋਂ ਅਸੀਂ ਇੱਥੇ ਠਾਕਾ ਲਾਉਣ ਆਏ ਹਾਂ, ਉਦੋਂ ਸਾਰਾ ਕੁਝ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਵੀ ਇਦਾਂ ਸਾਡਾ ਹਿਸਾਬ ਕਿਤਾਬ ਹੈ, ਅੱਜ ਦੱਸ ਦਿਓ ਤੁਸੀਂ। ਤੇ ਤੁਸੀਂ ਉਦੋਂ ਕੋਈ ਗੱਲ ਨਾ ਕੀਤੀ, ਦੰਦ ਤੋਂ ਦੰਦ ਨਾ ਚੁੱਕਿਆ। ਅੱਜ ਤੁਸੀਂ ਬੁਲਟ ਸੁਣਾਉਣ ਡੇ ਜੇ, ਕੜੇ ਸੁਣਾਉਣ ਡੇ ਜੇ, ਕਿਤੇ ਸੈੱਟ ਸੁਣਾਉਣ ਡੇ ਜੇ।
ਇਹ ਕਿੱਧਰ ਦੀ ਗੱਲ ਹੋ ਗਈ ਜੋ ਰਿਸ਼ਤੇਦਾਰ ਨੂੰ ਸਾਰਿਆਂ ਨੂੰ ਦੱਸ ਦਿੱਤਾ ਵਿਆਹ ਹੀ ਮਿਥ ਲਿਆ, ਆਹ ਤਰੀਕ ਆ, ਆਹ ਤਰੀਕ ਆ, ਤੇ ਅੱਜ ਹਾਂ ਗੱਲਾਂ ਨਿਕਲਣ ਲੱਗ ਪਈਆਂ ਨੇ।
ਮਾਸੀ ਜੀ, ਜੇ ਤੁਹਾਡੀ ਕੋਈ ਮੰਗ ਸੀ ਨਾ, ਤੁਸੀਂ ਸਾਨੂੰ ਉਦੋਂ ਦੱਸ ਦਿੰਦੇ ਹਾਂ ਜਦੋਂ ਠਾਕਾ ਲਾਉਣ ਇੱਥੇ ਆਏ ਸੀ। ਤੁਸੀਂ ਪੈਰ ਤੇ ਸਾਨੂੰ ਦੱਸਣ ਡੇ ਸਭ ਕੁਝ।
ਉਹ ਨਹੀਂ ਪੁੱਤ, ਕੋਈ ਸਾਡੀ ਮੰਗ ਨਹੀਂ ਗੀ ਤੇ ਨਾ ਇਹੋ ਜਿਹੀ ਕੋਈ ਗੱਲ ਹੋਈ ਆ। ਸਾਡੇ ਘਰ 'ਚ ਤੇ ਇਦਾਂ ਦੀ ਕੋਈ ਗੱਲ ਹੀ ਨਹੀਂ ਗੀ ਹੈਗੀ। ਆ ਪਤਾ ਨਹੀਂ ਕਿੱਥੋਂ ਗੱਲ ਕੱਢ ਮਾਰੀ ਹੈ ਤੁਸੀਂ ਤੇ।
ਗੱਲ ਕਿੱਥੋਂ ਕੱਢਣੀ ਆ? ਗੱਲ ਵਿੱਕੀ ਨੇ ਕੀਤੀ ਤਾਂ ਹੀ ਸਾਨੂੰ ਪਤਾ ਲੱਗਾ ਵਾ, ਅਸੀਂ ਉਦਾਂ ਥੋੜੀ ਆ ਗਏ ਆ। ਵਿੱਕੀ ਕਿੱਥੇ? ਤੁਸੀਂ ਵਿੱਕੀ ਨੂੰ ਸੱਦੋ।
ਕੋਈ ਨਹੀਂ, ਵਿੱਕੀ ਵੀ ਤੁਹਾਡੇ ਸਾਹਮਣੇ ਆ ਜਾਂਦਾ ਆ। ਹੋ ਸਕਦਾ ਉਹ ਮਜ਼ਾਕ ਉਦਾਂ ਹੀ ਕੁੜੀ ਨਾਲ ਕਰਦਾ ਹੋਵੇ, ਉਹਨੇ ਤੁਹਾਨੂੰ ਸਾਰਾ ਕੁਝ ਹੀ ਦੱਸ ਦਿੱਤਾ।
ਹੱਦ ਆ ਮਾਸੀ ਜੀ ਤੁਹਾਡੇ ਵਾਲੀ, ਇਹੋ ਜਿਹੀਆਂ ਗੱਲਾਂ ਕੋਈ ਮਜ਼ਾਕ ਹੁੰਦੀਆਂ?
ਉਹ ਸ਼ਦੈਣ ਹੈ ਕੋਈ?
ਉਹ ਨਹੀਂ ਨਹੀਂ, ਮੈਨੂੰ ਨਹੀਂ ਯਕੀਨ ਆਉਂਦਾ।
ਨਹੀਂ ਵੀ ਕੁੜੀ ਸ਼ਦੈਣ ਹੈ ਸਾਡੀ ਵੀ ਜਿਹਨੇ ਉਹਨੇ ਵੀ ਆਖਣਾ ਵੀ ਝੂਠ ਹੀ ਕਹਿ ਦੇਣਾ ਵੀ ਆਹ ਗੱਲ ਵੀ ਕਿਹਨੇ ਕਹੀ, ਆਹ ਕਹੀ ਆ। ਚੰਗੀ ਭਲੀ ਉਹ ਸਮਝਦਾ ਤੇ ਕੁੜੀ ਆ ਸਾਡੀ।
ਅਜੇ ਤੇ ਰਿਸ਼ਤਾ ਹੋਣਾ ਵਾ, ਅਜੇ ਵਿਆਹ ਹੋਣਾ ਵਾ। ਇਹੋ ਜਿਹਾ ਮਜ਼ਾਕ ਜਿਹੜਾ ਨਾ ਵਿਆਹ ਤੋਂ ਬਾਅਦ ਮੰਨਿਆ ਵੀ ਚੱਲ ਜਾਂਦਾ, ਚਲੋ ਮਖੌਲ ਕਿਸੇ ਨੇ ਕਰਦਾ ਹੋਊਗਾ, ਪਰ ਵਿਆਹ ਤੋਂ ਪਹਿਲਾਂ ਹੀ, ਉਹ ਵੀ ਇੱਕ ਦੋ ਮਹੀਨਾ ਵਿਆਹ ਨੂੰ ਰਹਿ ਗਿਆ ਵਾ, ਤੇ ਹੁਣ ਕਾਹਦਾ ਮਜ਼ਾਕ ਤੁਹਾਡਾ?
ਪਰ ਨਹੀਂ, ਇਦਾਂ ਦੀ ਸਾਡੇ ਘਰ 'ਚ ਕੋਈ ਗੱਲ ਹੀ ਨਹੀਂ ਹੋਈ ਕਦੀ। ਅਸੀਂ ਤੇ ਲੈਣ ਦੇਣ ਦੀ ਗੱਲ ਕਰਦੇ ਹੀ ਨਹੀਂਗੇ।
ਮਾਸੀ ਜੀ, ਤੁਸੀਂ ਯਕੀਨ ਮੰਨੋ ਸਾਡਾ, ਸੰਦੀਪ ਝੂਠ ਥੋੜਾ ਬੋਲਣ ਡਈ ਆ। ਜੇ ਨਹੀਂ ਨਾ ਯਕੀਨ, ਤੁਹਾਨੂੰ ਰਿਕਾਰਡਿੰਗ ਸੁਣਾ ਦਈਏ ਉਹਦੀ।
ਔਰ ਰਿਕਾਰਡਿੰਗ ਮੈਂ ਕੀ ਸੁਣਨੀ ਆ? ਆਹ ਨਿਆਣੇ ਉਦਾਂ ਹੀ ਆਪੋ ਵਿੱਚ ਕੀ ਪਤਾ ਕਿਹੜੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਹੁਣ ਮੈਨੂੰ ਕਿਹੜੀਆਂ ਦੱਸ ਕੇ ਹੀ ਗੱਲਾਂ ਕਰਦਾ ਜਿਹੜੀਆਂ ਕਰਦਾ ਆ।
ਅਸੀਂ ਮਨਪ੍ਰੀਤ ਤੇ ਇੰਨਾ ਯਕੀਨ ਕੀਤਾ ਵੀ ਚੱਲ ਇਹਦਾ ਭਤੀਆ ਵਾ ਤੇ ਕੋਈ ਗੱਲ ਨੀ, ਇਹਨੂੰ ਕਿਹੜਾ ਕਿਸੇ ਗੱਲ ਦਾ ਭੁਲੇਖਾ ਵਾ। ਤੇ ਮਨਪ੍ਰੀਤ ਨੇ ਹੁਣ ਆਪ ਵੀ ਉਹਨੇ ਆਖਿਆ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਹੈਗਾ। ਭਲਾ ਭਤੀਆ ਹੋਵੇ ਤੇ ਇਹਨੂੰ ਵੀ ਗੱਲ ਦਾ ਨਾ ਪਤਾ ਹੋਵੇ।
ਜੇ ਭੈਣ ਜੀ ਕੋਈ ਗੱਲ ਹੋਈ ਹੋਵੇ, ਕੋਈ ਗੱਲ ਨਿਕਲਦੀ ਹੋਵੇ ਤੇ ਫੇਰ ਹੀ ਮਨਪ੍ਰੀਤ ਨੂੰ ਪਤਾ ਲੱਗਦਾ। ਮਨਪ੍ਰੀਤ ਨੂੰ ਕਿੱਦਾਂ ਪਤਾ ਲੱਗ ਜਾਣਾ ਜਦੋਂ ਕੋਈ ਗੱਲ ਹੀ ਨਹੀਂ ਸਾਡੇ ਘਰ ਹੈਗੀ?
ਵੇਖ ਲੈ, ਸਾਡੀ ਕੁੜੀ ਵੱਲੋਂ ਫਿਰ ਝੂਠ ਹੀ ਕਹਿੰਦੇ ਆ ਨਾ ਵੀ ਇਹਨੂੰ ਝੂਠ ਮਾਰਿਆ ਵਾ।
ਮੈਂ ਤੇ ਆਣ ਕੇ ਗੱਲ ਕੀਤੀ ਤੇ ਉਹ ਆਂਦੀ ਮੈਨੂੰ ਆਪ ਨਹੀਂ ਪਤਾ।
ਮਨਪ੍ਰੀਤ ਮੈਨੂੰ ਪਤਾ ਹੀ ਨਹੀਂ ਜਦੋਂ, ਤੇ ਮੈਂ ਕਿੱਦਾਂ ਆਖਾਂ ਵੀ ਕੋਈ ਗੱਲ ਹੋਈ ਆ?
ਤਾਂ ਇਹ ਤੇ ਮੈਂ ਕਹਿਣ ਡਿਆ ਵਾਂ ਵੀ ਜਿਹਨੇ ਗੱਲ ਕੀਤੀ ਤੁਸੀਂ ਉਹਨੂੰ ਕਿਉਂ ਨੀ ਸੱਦਣ ਡਏ? ਉਹ ਕਿੱਥੇ ਆ?
ਉਹਨੂੰ
ਆ ਕੋਈ ਨਹੀਂ, ਉਹ ਵੀ ਆ ਜਾਂਦਾ ਆ, ਤੁਹਾਡੇ ਸਾਹਮਣੇ ਬਿਠਾਲਦੇ ਆ ਉਹਨੂੰ।
ਉਹਨੂੰ ਭਾਬੀ ਮਾਰ ਆਵਾਜ਼, ਜੇ ਕਿਤੇ ਗਿਆ ਤਾਂ ਫੋਨ ਲਾ।
ਫੋਨ ਲਾਓ ਉਹਦੇ, ਫੋਨ ਉਹਦੇ ਕੋਲ ਹੋਣਾ ਵਾ।
ਆਹੋ
ਚੱਲ ਕੋਈ ਨਹੀਂ, ਮੈਂ ਲਾਉਣੀ ਆ ਉਹਨੂੰ ਫੋਨ ਤੇ ਉਹਨੂੰ ਮੈਂ ਕਹਿੰਨੀ ਆ ਵੀ ਇੱਥੇ ਆ।
ਆਹੋ।
ਆਹੋ, ਨਹੀਂ ਉਹਨੂੰ ਸੱਦੋ।
ਚੱਲ ਠੀਕ ਆ।
ਅੱਜ ਕਿਸੇ ਪਾਸੇ ਗੱਲ ਲਾ ਕੇ ਜਾਣਾ, ਇਹ ਥੋੜੀ ਗੱਲ ਆ ਵੀ ਅੱਜ ਆਹ ਮੰਗਦਾ ਤੇ ਕੱਲ ਨੂੰ ਗੱਡੀ ਮੰਗਣ ਡੈ ਪਏਗਾ।
ਇਹ ਥੋੜਾ ਗੱਲ ਹੁੰਦੀ ਆ ਵੀ ਹੁਣ ਰਿਸ਼ਤਾ ਤੈਅ ਹੋ ਗਿਆ, ਸਾਰੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਵਾ, ਫੋਨ ਕਰ ਦਿੱਤੇ ਆ ਵੀ ਯਾਰ ਦਿਨ ਮਿੱਥੇ ਗਏ ਆ, ਤੇ ਹੁਣ ਤੁਸੀਂ ਡਿਮਾਂਡਾਂ ਸੁਣਾਉਣ ਡਿਆ ਪਏ ਸਾਨੂੰ ਆਪਣੀਆਂ।
ਹਾਂ ਨਹੀਂ, ਉਹ ਤੇ ਆਪ ਮੈਂ ਜਦੋਂ ਪੁੱਛਿਆ ਵਾ ਉਹਨੂੰ ਤੇ ਉਹ ਤੇ ਆਪ ਖੱਟੀ ਪੀਲੀ ਹੋਣ ਡਈ ਵੀ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ। ਤੂੰ ਰੱਬ ਹੀ ਜਾਣਦਾ ਈ।
ਸੌ ਥਾਂ ਤੇ ਸਾਈਆਂ ਫਸਾਈਆਂ ਦੇਤੀਆਂ ਨੇ, ਅੱਧਾ ਤੇ ਵਿਆਹ ਦਾ ਖਰਚਾ ਕਰ ਲਿਆ ਸੀ।
ਆ ਜਾ ਆ ਜਾ, ਤੈਨੂੰ ਢੀਕਣ ਡਈ ਆ, ਛੇਤੀ ਆ। ਬਸ ਬਸ ਆ ਜਾ ਫਿਰ। ਚੱਲ ਠੀਕ ਆ, ਛੇਤੀ ਆ।
ਨਾ ਕੀ ਮੇਰੀ ਜਾਨ ਖਾਦੀ ਆ? ਦੋ ਮਿੰਟ ਮੈਂ ਮੁੰਡਿਆਂ ਵਿੱਚ ਬਹਿ ਕੇ ਗਿਆ ਵਾਂ, ਫੋਨ ਤੇ ਫੋਨ, ਫੋਨ ਤੇ ਫੋਨ ਆ ਜਾ। ਦੱਸੋ ਕੀ ਗੱਲ ਆ?
ਜੀ ਕਰਦਾ ਮਾਰ ਕੇ ਹਾਕੀ ਸਿਰ ਖੋਲਦਾ ਤੇਰਾ।
ਐਡੀ ਵੀ ਕੀ ਗੱਲ ਹੋ ਗਈ, ਹਾਕੀ ਫੜ ਲਈ ਆ?
ਵੇਖਿਆ, ਪੁੱਛਦਾ ਏਡੀ ਵੀ ਕੀ ਗੱਲ ਹੋ ਗਈ ਆ। ਉਹ ਆਈ ਤੇਰੇ ਸਹੁਰੇ, ਗੱਲ ਤੇਰੇ ਚ ਕੈਂਠਾ ਪਾਉਣ ਤੇ ਨਾਲ ਬੁਲਟ ਦੀ ਚਾਬੀ ਦੇਣ ਤੈਨੂੰ।
ਉਹ ਕੀ ਕਰਨਾ ਇਹ ਦੱਸ?
ਆ ਨਾ ਉਹਨਾਂ ਦੇ ਲੱਗ ਮੱਥੇ, ਤੈਨੂੰ ਦੱਸਦੇ ਆ ਕੀ ਕਰਨ ਆਏ ਆ। ਤੁਰਦਾ ਨਹੀਂ ਹੁਣ, ਚੱਲ ਇੱਧਰ ਆ ਹੁਣ।
ਓਏ ਆ ਜਾਨਾ ਵਾ।
ਹੁਣ ਕੋ ਪਿੱਛੇ ਨਹੀਂ ਜਾਣਾ ਵਾ ਹੈ।
ਦੱਸੀ ਹੁਆ।
ਐਵੇਂ ਵਿੱਕੀ, ਜਦੋਂ ਅੱਜ ਸਵੇਰੇ ਗੱਲ ਹੋਈ ਸੀ ਤੇਰੀ ਸੰਦੀਪ ਨਾਲ, ਤੂੰ ਉਹਦੇ ਗਾੜੀ ਕੋਈ ਮੰਗ ਰੱਖੀ ਸੀ ਆਪਣੀ?
ਨਹੀਂ, ਮੈਂ ਤਾਂ ਕੋਈ ਮੰਗ ਨਹੀਂ ਰੱਖੀ ਹੈਗੀ।
ਪੁੱਤ, ਤੇਰੀ ਗੱਲ ਹੋਈ ਆ ਨਾ ਬੁਲਟ ਨੂੰ ਸੋਨੇ ਨੂੰ ਲੈ ਕੇ।
ਉਹ ਅੱਛਾ ਮੰਮੀ ਜੀ, ਉਹ ਉਹ ਤਾਂ ਮੈਂ ਵਿਆਹ ਗਿਆ ਸੀ ਤੇ ਮੈਂ ਉਹ ਗੱਲਾਂ ਬਾਤਾਂ ਡਿਆ ਸੀ ਕਰਨ ਉਹਦੇ ਨਾਲ ਵੀ ਉਹਨਾਂ ਨੇ ਉੱਥੇ ਬੜਾ ਖਰਚਾ ਕੀਤਾ ਰੋਟੀ ਪਾਣੀ ਤੇ, ਗੱਡੀ ਦਿੱਤੀ ਕੁੜੀ ਨੂੰ ਦਾਜ 'ਚ, ਤੇ ਮੈਂ ਉਹਨੂੰ ਇਹ ਕਹਿਣ ਡਿਆ ਸੀ ਵੀ ਚੱਲ ਬੰਦਾ ਬੁਲਟ ਮੋਟਰਸਾਈਕਲ ਦੇ ਦੇ, ਇੰਨਾ ਖਰਚਾ ਕਾਹਤੋਂ ਕਰਨਾ ਆ? ਰੋਟੀ ਪਾਣੀ ਤੇ ਇੰਨਾ ਜ਼ੋਰ ਦੇ ਦਿੰਦੇ ਆ, ਬਾਅਦ 'ਚ ਲੋਕ ਗੱਲਾਂ ਕਰਦੇ ਆ, ਚੰਗੀ ਖਵਾ ਦੋ ਤਾਂ ਵੀ, ਮਾੜੀ ਖਵਾ ਦੋ ਤਾਂ ਵੀ। ਆਪਾਂ ਤਾਂ ਆਹ ਗੱਲਬਾਤ ਕੀਤੀ, ਹੋਰ ਤਾਂ ਮੈਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ ਉਹੋ ਜੀ। ਨਾ ਭੂਆ, ਹੁਣ ਮੈਨੂੰ ਤੂੰ ਇਹ ਦੱਸ, ਇਸ ਗੱਲ ਦੇ ਵਿੱਚ ਵੀ ਕੋਈ ਵਲ ਹੈਗਾ?
ਪੁੱਤ, ਇਹੋ ਹੀ ਗੱਲ ਆ ਨਾ, ਇਹ ਤੋਂ ਹੁਣ ਵੱਧ ਨਾ ਕੋਈ ਗੱਲ ਹੋਵੇ।
ਉਹ ਇਹੋ ਹੀ ਆ, ਦੱਸ ਹੋਰ ਮੈਂ ਉੱਥੇ ਕਿਹੜੀ ਵੱਧ ਗੱਲ ਕਰਤੀ ਕੋਈ?
ਮੈਂ ਤਾਂ ਅੱਗੇ ਆਖਣੀ ਵੀ ਸਾਡੇ ਘਰ ਤੇ ਕੋਈ ਗੱਲ ਇਹੋ ਜਿਹੀ ਹੋਈ ਹੀ ਨਹੀਂਗੀ। ਆ ਵੇਖ ਲਾ ਮਨਪ੍ਰੀਤ, ਗੱਲ ਤੇ ਵਿੱਚ ਕੋਈ ਵੀ ਨਹੀਂਗੀ, ਤੂੰ ਐਵੇਂ ਤੱਤੀ ਠੰਡੀ ਮੇਰੇ ਨਾਲ ਹੋਈ ਜਾਣ ਡਈ ਆ। ਕੋਈ ਹੈਗਾ ਇਹਦੇ ਵਿੱਚ ਵਲ?
ਚਾਚੀ ਜੀ, ਵੱਲ ਤੇ ਵਾਕਿਆ ਹੀ ਨਹੀਂ ਕੋਈ ਵੀ ਹੈਗਾ। ਮੈਂ ਤੁਹਾਨੂੰ ਉਦਾਂ ਆਖਿਆ ਸੀ ਘਰੋਂ ਹੀ ਵੀ ਕੁੜੀ ਨੂੰ ਸੁਣਨ ਚ ਭੁਲੇਖਾ ਲੱਗ ਗਿਆ ਹੋਣਾ ਵਾ।
ਦੱਸ ਕੁੜੀ ਕਿਹੜੀ ਭੋਲੀ ਆ, ਕੁੜੀ ਨੂੰ ਸਾਰਾ ਕੁਝ ਸੁਣਦਾ ਵਾ।
ਉਹ ਵੇਖਿਆ, ਆਹੋ ਤੇ ਗੱਲ ਵਾ, ਉਹਨੇ ਆਪਣੀ ਅੱਧੀ ਅਧੂਰੀ ਗੱਲ ਦੱਸੀ ਆ ਤੇ ਤੁਸੀਂ ਸਾਰੇ ਜਣੇ ਸੱਚ ਮੰਨ ਕੇ ਬਹਿ ਗਏ ਜੇ। ਬਾਜੀ, ਅੱਧੀ ਨਹੀਂ, ਪੂਰੀ ਗੱਲ ਦੱਸੋ।
ਉਹ ਵੀਰ, ਮੈਂ ਤਾਂ ਪੂਰੀ ਗੱਲ ਦੱਸ ਦਿੱਤੀ ਆ, ਹੁਣ ਮੈਨੂੰ ਨਹੀਂ ਪਤਾ ਕਿ ਉਹਨੇ ਤੁਹਾਨੂੰ ਕਿਹੜੀਆਂ ਵਧਾ ਚੜਾ ਕੇ ਦਸੀਆਂ।
ਤੁਸੀਂ ਪੂਰੀ ਗੱਲ ਨਹੀਂ ਕੀਤੀ, ਹੁਣ ਮੈਂ ਦੱਸਦਾ ਵੀ ਪੂਰੀ ਗੱਲ ਹੈ ਕੀ ਹੈ।
ਤੇ ਦੱਸੋ ਫਿਰ, ਮੈਨੂੰ ਵੀ ਪਤਾ ਲੱਗੇ ਕੀ ਝੂਠ ਬੋਲਿਆ ਉਹਨੇ ਤੁਹਾਡੇ ਨਾਲ।
ਵੇਖੋ ਭਾਜੀ, ਪਹਿਲੀ ਗੱਲ ਤੇ ਇਹ ਕਿ ਮੇਰੀ ਭੈਣ ਮੇਰੇ ਨਾਲ ਝੂਠ ਨਹੀਂ ਬੋਲ ਸਕਦੀ, ਤੇ ਦੂਜੀ ਗੱਲ ਇਹ ਵੀ ਜਦੋਂ ਤੁਹਾਨੂੰ ਸੱਤ ਅੱਠ ਮਹੀਨੇ ਮੰਗਿਆ ਨੂੰ ਹੋ ਗਏ ਆ ਤੇ ਹੁਣ ਇਹ ਗੱਲਾਂ ਕਰਨ ਦੀ ਤੁਹਾਨੂੰ ਕਿਉਂ ਲੋੜ ਪੈ ਗਈ? ਉਦੋਂ ਤੁਸੀਂ ਕਿਉਂ ਨਹੀਂ ਗੱਲ ਕੀਤੀ?
ਉਹ ਵੀਰ, ਮੈਂ ਤਾਂ ਸੁਭਾ ਕੀ ਗੱਲ ਕੀਤੀ ਆ, ਹੁਣ ਤੁਸੀਂ ਗੱਲ ਦੇ ਵਿੱਚ ਵਲ ਪਾ ਲਓ ਤਾਂ ਵੱਖਰੀ ਗੱਲ ਆ।
ਅੱਛਾ, ਅਜੇ ਵੀ ਝੂਠ ਬੋਲੀ ਜਾਣ ਡਿਆ? ਉਹ ਤੈਨੂੰ ਰਿਕਾਰਡਿੰਗ ਸੁਣਾਵਾਂ ਜਿਹਦੇ ਵਿੱਚ ਤੂੰ ਸਾਫ਼-ਸਾਫ਼ ਕਿਹਾ ਵਾ ਕਿ ਛਾਪ ਨਹੀਂ, ਕੜਾ ਬਣਾ ਲਓ।
ਲੈ ਵੇਖ ਲਾ ਮੰਮੀ, ਇਹਨਾਂ ਦੀ ਕੁੜੀ ਦੀ ਕਰਤੂਤ, ਮੇਰੇ ਨਾਲ ਗੱਲ ਕਰਨ ਤੋਂ ਬਾਅਦ ਸਾਰੇ ਟੱਬਰ ਨੂੰ ਸੁਣਾਉਂਦੀ ਆ ਰਿਕਾਰਡਿੰਗਾਂ ਲਾ ਲਾ ਕੇ ਕਿ ਕੀ ਗੱਲ ਕੀਤੀ ਆ।
ਖਬਰਦਾਰ ਵਿੱਕੀ, ਜੇ ਮੇਰੀ ਭੈਣ ਬਾਰੇ ਗਲਤ ਲਫ਼ਜ਼ ਬੋਲਿਆ ਤੇ ਮੈਂ ਭੁੱਲ ਜਾਣਾ ਵਾ ਕਿ ਤੂੰ ਸਾਡਾ ਰਿਸ਼ਤੇਦਾਰ ਵੀ ਹੈਗਾ ਵਾ।
ਨਹੀਂ, ਆ ਚੰਗਾ ਕੋਈ ਕਰਤੂਤ ਦਾ ਕੰਮ ਆ? ਭੂਆ, ਤੂੰ ਆਪ ਹੀ ਦੱਸ ਹੈ, ਜਿਹੜੀ ਅੱਜ ਆ ਕੰਮ ਕਰਨ ਡਈ ਆ, ਕੱਲ ਨੂੰ ਵਿਆਹ ਤੋਂ ਬਾਅਦ ਕੀ ਭਲੀ ਗੁਜ਼ਰੂਗੀ ਉਹ?
ਮੈਂ ਤੈਨੂੰ ਕਹਿਣ ਡਿਆ ਈ ਓ, ਇੱਕ ਲਫ਼ਜ਼ ਨਾ ਕੱਢੀ ਮੇਰੀ ਭੈਣ ਦੇ ਖਿਲਾਫ ਮੂੰਹ ਆਪਣੇ।
ਨਹੀਂ, ਕੀ ਕਹਿਣ ਡਿਆ ਤੂੰ? ਕੀ ਕਰ ਲੇਗਾ?
ਚੱਲ ਵਿੱਕੀ, ਤੂੰ ਬਹਿ ਜਾ,
ਆਪਣੇ ਘਰ ਜਾ ਕੇ ਰੌਲੀ ਪਾਈ, ਸਾਡੇ ਘਰ ਇੱਥੇ ਬੋਲਣ ਦੀ ਕੋਈ ਲੋੜ ਨਹੀਂ ਹੈਗੀ।
ਬਹਿ ਜਾ, ਬਹਿ ਜਾ।
ਘਰ ਇਹ ਤੇਰਾ ਬਹੁਤਾ ਨਹੀਂ ਆ ਗਿਆ, ਤੇਰੇ ਪਿਓ ਦਾ ਘਰ ਵਾ, ਤੇਰਾ ਨਹੀਂ ਹੈਗਾ ਇਹ।
ਪਿਓ ਦਾ ਤਾਂ ਮੇਰੇ ਪਿਓ ਦਾ ਹੀ ਹੈ ਨਾ।
ਓਏ ਉਹਦੀ ਕਮਾਈ ਦਾ ਵਾ, ਤੂੰ ਕੀਤਾ ਕੀ ਸਾਰੀ ਉਮਰ ਦੱਸ ਮੈਨੂੰ?
ਚੁੱਪ ਕਰ ਵੇ,
ਮੈਂ ਭਾਵੇਂ ਕੋ ਕੀਤਾ ਜਾਂ ਨਹੀਂ ਕੀਤਾ, ਇੱਥੇ ਰੌਲਾ ਪਾਉਣ ਦੀ ਲੋੜ ਨਹੀਂ ਹੈਗੀ।
ਤੇ ਬਹਿ ਕੇ ਗੱਲ ਕਰ ਲੈ।
ਇੱਥੇ ਰੌਲਾ ਪਾਉਂਗਾ, ਦਾਖਲਾ ਕੀ ਕਰ ਲੇਗਾ ਤੂੰ ਮੈਨੂੰ?
ਮੈਂ ਚੱਲ ਪੁੱਤ ਬਹਿ ਜਾ, ਲੜਾਈ ਨਹੀਂ
ਡੱਕ ਲੂੰਗਾ ਫਿਰ
ਸੁਣੋ,
ਕਰੀਦੀ। ਚੱਲ ਵਿੱਕੀ, ਤੂੰ ਵੀ ਬਹਿ ਜਾ ਇੱਥੇ,
ਕਰਦੀ।
ਬਹਿ ਆਣ ਕੇ ਨਹੀਂ
ਬਹਿ ਜਾ,
ਉਹ ਖਸਮਾਂ ਨੂੰ ਖਾਣ ਇਹੋ ਜਿਹੇ ਸਾਰੇ ਆ
ਇਹੋ ਜਿਹੀ ਗੱਲ।
ਬਹਿ ਜਾ।
ਕਰਤੂਤ ਵੇਖ ਲੈ ਇਹਦੀ ਕੀ ਹੈ।
ਉਹ ਜਾਓ ਜਾਓ, ਤੁਸੀਂ ਜਾਓ, ਆਪਣੇ ਘਰ ਜਾਓ।
ਚੱਲੇ ਆ, ਇੱਕ ਗੱਲ
ਤੁਸੀਂ ਸੋਨੂੰ ਨਾਲ
ਆਹੋ,
ਮੇਰੀ ਯਾਦ ਰੱਖੀ, ਤੂੰ ਨੀਂਦ ਦਾ ਰੱਜਿਆ ਨਹੀਂ ਹੈਗਾ, ਸਿਰੇ ਦਾ ਭੁੱਖਾ ਵਾ ਤੂੰ, ਚੰਗਾ।
ਸੋਨੂੰ,
ਕੋਈ ਗੱਲ ਨਹੀਂ।
ਤੁਸੀਂ ਘਰ ਚਲੋ, ਮੈਂ ਆ ਜਾਂਦੀ ਆ, ਜਾਓ।
ਵੱਡੇ ਆਏ ਤੁਸੀਂ ਨੀਂਦ ਰੱਜੇ।
ਮੈਂ ਬਹਿ ਜਾ ਠਾ ਤੂੰ ਤੇ ਗੋ ਗੱਲ ਵੀ ਐਵੇਂ ਲੜਾਈ
ਨਹੀਂ, ਆਹ ਕੋਈ ਬੰਦਿਆਂ ਵਾਲਾ ਕੰਮ ਉਹ ਸਾਡੇ ਘਰ ਆ ਕੇ ਰੌਲਾ ਪਾਉਣ ਡਿਆ।
ਹੈ ਵੇ। ਮੈਨੂੰ ਸੱਚ ਦੱਸ ਵੀ ਤੂੰ ਆ ਕੁੜੀ ਨੂੰ ਆ ਗੱਲ ਕਹੀ ਆ ਤੇ ਕਿਉਂ ਕਹੀ?
ਆਹੋ ਕਹੀ ਸੀ, ਮੈਂ ਸਿਰਫ ਉਹਨੂੰ ਪਰਖਣ ਵਾਸਤੇ ਆ ਗੱਲ ਕਹੀ ਸੀ। ਪਤਾ ਤਾਂ ਮੈਨੂੰ ਵੀ ਹੈਗਾ, ਜੇ ਉਹ ਹਾਂ ਕਰ ਦਿੰਦੇ ਤਾਂ ਕੀ ਪਤਾ ਸੀ ਮੈਂ ਉਹਨਾਂ ਨੂੰ ਨਾ ਹੀ ਨਹੀਂ ਕਰ ਦੇਣੀ।
ਤੇ ਇਹ ਚ ਕਿਹੜੀ ਪਰਖਣ ਵਾਲੀ ਗੱਲ ਸੀ? ਜਦੋਂ ਹੀ ਕਿਹਾ ਵੀ ਸਾਨੂੰ ਕੋਈ ਚੀਜ਼ ਚਾਹੀਦੀ ਤੇ ਤੂੰ ਕੀ ਪਰਖਦਾ ਫਿਰਦਾ ਵਾ?
ਉਹ ਮਾਤਾ, ਮੈਨੂੰ ਉਹ ਕੁੜੀ ਪਸੰਦ ਹੀ ਨਹੀਂ ਹੈਗੀ ਪਹਿਲੀ ਗੱਲ ਤੇ ਭੂਆ ਮੈਨੂੰ ਉਹਨਾਂ ਨੰਗਾ ਦੇ ਵਿਆਹ ਤੇ ਲੱਗੀ।
ਆਹੋ, ਹੁਣ ਉੱਥੇ ਕਰਾ ਲਈ ਜਿੱਥੇ ਤੈਨੂੰ ਦੋ ਗੱਡੀਆਂ ਆਉਣਗੀਆਂ, ਚੰਗਾ?
ਕੋਈ ਨਹੀਂ, ਕਰਾ ਲੂੰਗਾ, ਵਧੀਆ ਥਾਂ ਕਰਾ ਕੇ ਦੱਸੂਗਾ।
ਆਹੋ, ਮੈਂ ਤੇਰੀਆਂ ਕਰਤੂਤਾਂ ਹੀ ਮਾੜੀਆਂ ਵਾਂ ਤੇਰੀਆਂ।
ਨੇ ਕਾਹਦੀਆਂ ਕਰਤੂਤਾਂ ਮਾਰੀਆਂ ਮੇਰੀਆਂ?
ਤੇ ਮਾੜੀਆਂ ਨਹੀਂ ਗੀਆਂ, ਔਰ ਜਿਹੜਾ ਲਫੰਡਰਾਂ ਨਾਲ ਫਿਰਦਾ ਹਾਂ, ਸਭ ਕੁਝ ਪਤਾ ਮੈਨੂੰ, ਨਸ਼ਾ ਪੱਤਾ ਕਰਦਾ ਹਾਂ ਤੂੰ। ਮੈਂ ਤਾਂ ਉਹਨਾਂ ਦੇ ਸਾਹਮਣੇ ਗੱਲ ਹੀ ਨਹੀਂ ਕੀਤੀ। ਜਦੋਂ ਮੈਂ ਤੁਹਾਡੇ ਘਰ ਆਈ ਹਾਂ ਨਾ, ਪੈਸੇ ਕੱਢੇ ਸੀ ਨਾ ਮੇਰੇ, ਉਹ ਵੀ ਤੂੰ ਕੱਢੇ ਸੀ। ਭਾਬੀ ਹੁਣ ਦੱਸ, ਤੇਰੇ ਵੀ ਪੈਸੇ ਨਿਕਲੇ ਸੀ ਨਾ? ਤੇ ਜਦੋਂ ਘਰੋਂ ਪੈਸੇ ਨਿਕਲਦੇ ਸੀ ਤੇ ਉਦੋਂ ਫਿਰ ਤੂੰ ਹੀ ਕੱਢ ਕੇ ਖੜਦਾ ਹਾਂ ਨਾ।
ਆਹੋ ਕਿ ਮੈਂ ਹੀ ਪੈਸੇ ਕੱਢੇ ਆ। ਉਹ ਜਾ ਉਹ ਜਾ ਭੂਆ, ਐਵੇਂ ਨਾ ਮੇਰੇ ਤੇ ਇਲਜ਼ਾਮ ਲਾਈ ਜਾ, ਮੈਂ ਕੋਈ ਪੈਸਾ ਪੂਹਾ ਨਹੀਂ ਕਿਸੇ ਦਾ ਕੱਢਿਆ ਹੈਗਾ।
ਤੂੰ ਆਹ ਗੱਲ ਨਾ, ਰਿਸ਼ਤਾ ਮੈਂ ਨਹੀਂ ਕਰਨਾ, ਮੈਂ ਤਾਂ ਹੋਣ ਹੀ ਨਹੀਂ ਦੇਣਾ ਤੇਰੇ ਨਾਲ।
ਤੇ ਨਾ ਹੁੰਦਾ, ਮੈਨੂੰ ਵੀ ਲੋੜ ਨਹੀਂ ਹੈਗੀ, ਵਾਧੂ ਰਿਸ਼ਤੇ ਮੇਰੇ ਕੋਲ।
ਆਹੋ, ਉਦੋਂ ਪਤਾ ਲੱਗੂ ਜਦੋਂ ਵਾਧੂ ਲੈ ਆਏਗਾ।
ਕਰਾ ਕੇ ਦੱਸੂਗਾ, ਕਹਿਣ ਤੇ ਡਿਆ ਉਹਦੇ ਨਾਲ ਚੰਗੀ ਲਿਆਉਂਗਾ, ਮਾੜੀ ਨਹੀਂ।
ਆਹੋ,
ਉਹ ਤੇਰਾ ਕਿਤੇ ਵੀ ਨਹੀਂ ਹੋਣਾ ਜਿੱਦਾਂ ਦਾ ਤੂੰ ਹੈਗਾ ਆ।
ਮਾਤਾ, ਮੈਂ ਆਪੇ ਕਰ ਲੂੰਗਾ, ਠੀਕ ਹੈ ਨਾ?
ਹਾਂ, ਕਰ ਲੇਗਾ ਤੂੰ,
ਆਹੋ
ਆਪੇ ਥੱਲੰਡੀ ਬੁੱਚੀ ਭਜਾ ਲਿਆਊਗਾ, ਹੋਰ ਇਹਨੇ ਆਪੇ ਕਰਨਾ ਹੀ।
ਵੇਖੂ ਤੈਨੂੰ ਮੈਂ।
ਹਾਂ, ਭਜਾ ਲਿਆਊਗਾ, ਟੋਰ ਨਾਲ ਵਿਆਹ ਕਰੂੰਗਾ, ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ, ਤੁਹਾਡੇ ਸਾਰਿਆਂ ਦੇ ਸਾਹਮਣੇ ਹੋਊਗਾ।
ਆਹੋ ਆਹੋ। ਆ ਵੇਖ ਲੈ ਭਾਬੀ ਹੁਣ ਆਪਣੇ ਮੁੰਡੇ ਦੇ ਲੱਛਣ, ਇਹ ਰਿਸ਼ਤਾ ਨਹੀਂ ਹੁਣ ਮੈਂ ਨੇਪਰੇ ਚਾੜਨਾ, ਠੀਕ ਆ ਨਾ? ਬਾਕੀ ਤੁਸੀਂ ਮਾਂ ਪੁੱਤ ਮੇਰੀ ਗੱਲ ਸੁਣ ਲਓ, ਤੁਸੀਂ ਇਹ ਕੁੜੀ ਨੂੰ ਲੱਗੇ ਜੇ ਨਾ ਧੱਕਾ ਦੇਣ, ਤੁਸੀਂ ਦੋਵੇਂ ਮਾਂ ਪੁੱਤ ਕਿਸੇ ਦਿਨ ਨੂੰ ਇਹ ਪਛਤਾਓਗੇ ਵੀ ਚੰਗਾ ਹੀ ਹੋ ਗਿਆ ਆਹ ਕੰਮ ਹੋ ਗਿਆ ਵਾ। ਨਹੀਂ ਤਾਂ ਮੈਂ ਉਹਨਾਂ ਨੂੰ ਵਿਚਾਰਿਆਂ ਨੂੰ ਕੀ ਆਖਣਾ ਸੀ, ਉਹਨਾਂ ਨੇ ਤੇ ਇੱਥੇ ਕੁੜੀ ਡੋਬ ਦੇਣੀ ਸੀ। ਚੰਗਾ ਮੈਂ ਸਾਰੀ ਉਮਰ ਦੀਆਂ ਜੁੱਤੀਆਂ ਤੋਂ ਬਚ ਗਈ ਆ, ਚੰਗਾ।
ਹੁਣ ਪੈ ਗਈ ਨਾ ਤੈਨੂੰ ਠੰਡ। ਆਪਣੇ ਆਪ ਵੱਲ ਤਾਂ ਤੂੰ ਵੇਂਦਾ ਨਹੀਂ, ਨਾ ਕੋਈ ਕੰਮ ਨਾ ਧੰਦਾ, ਤੇ ਭਾਲਦਾ ਫਿਰਦਾ ਤੂੰ ਕੈਂਠੇ ਤੇ ਬੁਲਟ ਮੋਟਰਸਾਈਕਲ।
ਮੰਮੀ, ਮੇਰੀ ਗੱਲ ਨੂੰ ਤਾਂ ਬੜਾ ਚੁੱਕਣ ਡੇ ਸਾਰੇ ਜਾਣੇ। ਉਹਦੀ ਸਿਆਣਪ ਵੀ ਤੇ ਵੇਖ ਹੀ ਲਈ ਤੁਸੀਂ, ਰਿਕਾਰਡਿੰਗਾਂ ਲਾ ਕੇ ਰੱਖਦੀ ਆ। ਦੱਸ ਜੇ ਕੋਈ ਵੱਧ ਘੱਟ ਬੰਦਾ ਗੱਲ ਕਰ ਹੀ ਲੈਂਦਾ, ਦੱਸ ਕੀ ਸਾਰੇ ਟੱਬਰ ਨੂੰ ਸੁਣਾਉਣੀ ਹੁੰਦੀ ਆ? ਕੋਈ ਚੰਗੀਆਂ ਗੱਲਾਂ ਵਾ?
ਤੇ ਉੱਤੋਂ ਵਿਆਹ ਦਿੱਤਾ ਤੇ ਉੱਤੋਂ ਤੂੰ ਉਹਨੂੰ ਸਲਾਹ ਦੇਣ ਡਿਆ ਵਾ, ਤੇ ਅਗਲੀ ਨਿਆਣੀ ਆ।
ਉਹ ਮੈਂ ਕੋਈ ਸਲਾਹ ਨਹੀਂ ਦਿੱਤੀ, ਮੈਂ ਉਹ ਵਿਹਾਰ ਨਾਲ ਨਹੀਂ ਗੱਲ ਕੀਤੀ ਜਿਹੋ ਜੀ ਇਹਨਾਂ ਨੇ ਬਣਾ ਲਈ ਆ। ਇਹਨਾਂ ਦਾ ਮੈਨੂੰ ਲੱਗਦਾ ਆਪਣਾ ਇਰਾਦਾ ਨਹੀਂ ਹੈਗਾ ਰਿਸ਼ਤਾ ਕਰਨ ਦਾ।
ਜਾ ਵੇ ਸਿਰੇ ਦਿਆ ਝੂਠਿਆ, ਇੱਕ ਪਾਸੇ ਤੂੰ ਆਖਣ ਡਿਆ ਮੈਂ ਉਹਨੂੰ ਪਰਖਣ ਡਿਆ ਹਾਂ, ਤੇ ਤੂੰ ਫਿਰ ਪਰਖ ਲਿਆ ਤੇ ਅਗਲੀ ਨੇ ਆਪਣੇ ਘਰ ਦੱਸਤਾ ਸਾਰਾ ਕੁਝ।
ਉਹ ਚੱਲ ਬੰਦਾ ਆਰਾਮ ਨਾਲ ਵੀ ਤੇ ਗੱਲ ਕਰ ਹੀ ਸਕਦਾ, ਜੇ ਕੋਈ ਗੱਲ ਨਿਪਟਾਉਣੀ ਹੋਵੇ ਬੰਦੇ ਨੇ ਤਰੀਕੇ ਨਾਲ ਵੀ ਹੁੰਦੀ ਹੁੰਦੀ ਆ ਕੋਈ ਗੱਲ। ਇਹ ਥੋੜੀ ਵੀ ਅਗਲੇ ਦੇ ਘਰ ਲੜਨੀ ਆ। ਜੋ ਵੇਖਣ ਨਹੀਂ ਡੇ ਕਿੱਦਾਂ ਡਿਆ ਸੀ ਇੱਥੇ ਰੌਲਾ ਪਾਉਣ।
ਅੱਤੀਆਂ ਵਾਲੇ ਲੜਦੇ ਹੀ ਹੁੰਦੇ ਆ, ਜਦੋਂ ਤੇਰੇ ਵਰਗੀਆਂ ਜਿੰਸਾਂ ਇਹੋ ਜਿਹੀਆਂ ਗੱਲਾਂ ਮੂੰਹੋਂ ਕੱਢਣ, ਲੜਦੇ ਨਾ ਤੇ ਹੋਰ ਉਹ ਕੀ ਕਰਨ, ਤੈਨੂੰ ਫੁੱਲ ਪਾ ਕੇ ਜਾਂਦੇ।
ਜਿਨ੍ਹਾਂ ਨੇ ਜਿਨ੍ਹਾਂ ਨੇ ਵਸਾਉਣੀਆਂ ਹੁੰਦੀਆਂ ਨਾ, ਉਹ ਨਹੀਂ ਲੜਦੇ ਹੁੰਦੇ, ਇਦਾਂ ਗੱਲ ਨਹੀਂ ਪੈਂਦੇ ਹੁੰਦੇ ਅਗਲੇ ਦੇ ਘਰ ਜਾ ਕੇ।
ਹੂੰ।